ਹਾਂ, ਸਾਨੂੰ ਬਹੁਤ ਖੁਸ਼ੀ ਹੈ ਜੀ, ਵਿਸਾਖੀ ਦੇ ਸ਼ੁਭ ਮੌਕੇ ਤੇ ਪਾਕਿਸਤਾਨ ਦੇ ਗੁਰਧਾਮ ਹੈ ਜਿਹੜੇ, ਉਹਨਾਂ ਦੀ ਯਾਤਰਾ ਕਰਨ ਦੇ ਵਾਸਤੇ ਜਾ ਰਹੇ ਹਾਂ। ਅਰਦਾਸ ਬੇਨਤੀ ਕੀਤੀ ਸੀ ਵੀ ਵੀਜ਼ਾ ਲੱਗ ਜਾਵੇ, ਸਾਨੂੰ ਬਹੁਤ ਖੁਸ਼ੀ ਹੈ ਜੀ। ਮਹਾਰਾਜ ਨੇ ਬੇਨਤੀ ਪ੍ਰਵਾਨ ਕਰੀ ਹੈ ਜੀ ਵੀ ਆਪਣੇ ਜਿਹੜੇ ਧਾਮ ਹੈ ਉਹਨਾਂ ਦੇ ਦਰਸ਼ਨ ਦਾ ਸਾਨੂੰ ਮੌਕਾ ਦਿੱਤਾ ਜੀ।
ਕੀ ਕਹਿਣਾ ਚਾਹੋਗੇ, ਤੁਸੀਂ ਜਾ ਰਹੇ ਹੋ ਅੱਜ ਗੁਰਧਾਮਾਂ?
ਅਸੀਂ ਤੇ ਖੁਸ਼ੀ ਕੀ ਆ, ਉਮਰ ਹੀ ਵੱਧ ਗਈ, 80 ਸਾਲ ਦਾ ਹੋ ਗਿਆ, ਨੌਜਵਾਨ ਲੱਗਦਾ।
ਉਮਰ ਵਾਰ।
ਜੇ ਤੰਦਰੁਸਤ ਰਹੇ ਤਾਂ ਬਾਰ-ਬਾਰ ਜਾਵਾਂਗੇ, ਫਿਰ ਵੀ ਜਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ SGPC ਦੇ ਵੱਲੋਂ ਇੱਕ ਜਥਾ ਪਾਕਿਸਤਾਨ ਨੂੰ ਭੇਜਿਆ ਜਾ ਰਿਹਾ, ਜਿੱਥੇ ਕਿ ਧਾਰਮਿਕ ਸਥਾਨ ਜਿਹੜੇ ਪਾਕਿਸਤਾਨ ਦੇ ਵਿੱਚ ਹੈਗੇ ਨੇ, ਉੱਥੇ ਜਾ ਕੇ ਜਿਹੜੇ ਸ਼ਰਧਾਲੂ ਉੱਥੇ ਸ਼ੁਕਰਾਨਾ ਕਰ ਸਕਣ, ਕਿਉਂਕਿ ਬੜੇ ਲੰਬੇ ਸਮੇਂ ਤੋਂ ਆਸ ਹੈਗੀ ਸੀ ਕਿ ਜੇ ਕਈ ਸ਼ਰਧਾਲੂਆਂ ਦੇ ਜਿਹੜੇ ਵੀਜ਼ੇ ਉਹ ਲੱਗ ਚੁੱਕੇ ਨੇ। ਗੱਲਬਾਤ ਵੀ ਅਸੀਂ ਕਰਾਂਗੇ। ਆਹ ਦੇਖ ਸਕਦੇ ਹੋ ਕਿ ਆਹ ਪਾਸਪੋਰਟਾਂ ਦੇ ਉੱਪਰ ਵੀਜ਼ੇ ਲੱਗ ਚੁੱਕੇ ਨੇ ਪਾਕਿਸਤਾਨ ਦੀ, ਪਰ ਸੰਗਤ ਦੇ ਵੱਲੋਂ ਇਹ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਕੋਈ ਸਰਕਾਰਾਂ ਦੇ ਵੱਲੋਂ ਇਦਾਂ ਦੀ ਕੋਈ ਬਣਾਈ ਜਾਵੇ ਚੀਜ਼ ਕਿ ਜਿਹਨਾਂ ਪਾਸਪੋਰਟ ਦੀ ਲੋੜ ਨਾ ਪਵੇ। ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ?
ਪਰਮਜੀਤ ਜੀ।
ਕਿਹੜਾ ਪਿੰਡ ਹੈ?
ਤਾਲਬ ਵਾਲਾ ਜੀ।
ਪਹਿਲੀ ਵਾਰੀ ਚੱਲੇ ਹੋ?
ਹਾਂਜੀ।
ਕੀ ਕਹਿਣਾ ਚਾਹੋਗੇ, ਗੁਰੂ ਸਥਾਨ ਚੱਲੇ ਹੋ?
ਹਾਂਜੀ, ਗੁਰੂ ਸਥਾਨ ਚੱਲੇ ਆ ਨਨਕਾਣਾ ਸਾਹਿਬ, ਮਾਲਕ ਸਭ ਨੂੰ ਲਿਜਾਵੇ ਜੀ। ਖੁਸ਼ੀ ਬਹੁਤ ਹੈਗੀ। ਹਾਂ, ਵਿਆਹ ਹਾਂ, ਵਿਆਹ ਜਿੰਨਾ ਚਾਅ ਜੀ, ਆਸ, ਹਾਂ, ਬਸ ਆਸ ਕਰੀ ਸੀ, ਪੂਰੀ ਹੋ ਗਈ ਜੀ।
ਇਹ ਲੱਗਦਾ ਕਿ ਇੱਕ ਆਸ ਹੈਗੀ ਸੀ, ਵਿਆਹ ਜਿੰਨਾ ਆਸ ਪੂਰੀ ਹੋ ਗਈ।
ਹਾਂ ਜੀ।
ਕੀ ਨਾਮ ਹੈ ਜੀ?
ਵਾਹਿਗੁਰੂ ਦਾ ਅਮਰਜੀਤ ਕੌਰ ਜੀ, ਤਾਲ ਵਾਲਾ ਜੀ।
ਕਿਹੜਾ ਪਿੰਡ? ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦਾ ਫਤਿਹ। ਨਨਕਾਣਾ ਸਾਹਿਬ ਦੇ ਦਰਸ਼ਨ ਪਾਉਣੇ ਚਾਹੀਦੇ ਜੀ ਸਾਨੂੰ। ਜਿਹੜੀ
ਲੱਗਦਾ ਕਿ ਇੱਕ ਹਰ ਇੱਕ ਲਈ ਆਸ ਹੁੰਦੀ ਹੈ ਕਿ ਮੈਂ ਪਹਿਲਾਂ ਦਰਸ਼ਨ ਕਰਾਂ ਜਾ ਕੇ।
ਆਸਨ, ਹਾਂ, ਪਹਿਲਾਂ।
ਹਾਂਜੀ, ਕੀ ਨਾਮ ਹੈ ਜੀ?
ਸੰਗ ਲੱਗਦਾ।
ਨਹੀਂ, ਕਿੰਨੀ ਖੁਸ਼ੀ ਹੋ ਰਹੀ ਹੈ ਜੀ?
ਬਹੁਤ ਖੁਸ਼ੀ ਹੋ ਰਹੀ ਹੈ ਜੀ।
ਇਹ ਪਹਿਲੀ ਵਾਰੀ ਚੱਲੇ ਹੋ?
ਹਾਂਜੀ, ਪਹਿਲੀ ਵਾਰ।
ਇਹ ਲੱਗਦਾ ਕਿ ਇਹ ਜਾ ਕੇ ਗੁਰੂ ਧਾਮਾਂ ਦੇ ਦਰਸ਼ਨ ਕਰ ਸਕਾਂਗੇ।
ਹਾਂਜੀ, ਬਹੁਤ ਚਿਰ ਦੀ ਤਮੰਨਾ ਸੀ ਮਨ 'ਚ ਵੀ ਇਹ ਪੂਰੀ ਹੋ ਗਈ।
ਪੂਰੀ ਹੋ ਗਈ ਤਮੰਨਾ।
ਹਾਂਜੀ।
ਬਿਲਕੁਲ ਜੀ, ਤਮੰਨਾ ਪੂਰੀ ਹੋ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਖਾਲਸਾ ਜੀ ਫਤਿਹ।
ਕੀ ਕਹਿਣਾ ਚਾਹੋਗੇ ਕਿ ਅੱਜ ਇੱਕ
ਹਾਂ, ਸਾਨੂੰ ਬਹੁਤ ਖੁਸ਼ੀ ਹੈ ਜੀ, ਵਿਸਾਖੀ ਦੇ ਸ਼ੁਭ ਮੌਕੇ ਤੇ ਪਾਕਿਸਤਾਨ ਦੇ ਗੁਰਧਾਮ ਹੈ ਜਿਹੜੇ, ਉਹਨਾਂ ਦੀ ਯਾਤਰਾ ਕਰਨ ਦੇ ਵਾਸਤੇ ਜਾ ਰਹੇ। ਮੈਂ ਪਹਿਲੀ ਵਾਰ ਜਾ ਰਿਹਾ ਜੀ। ਪਿੰਡ ਮੇਰਾ ਚੰਡੀਗੜ੍ਹ ਦੇ ਨੇੜੇ ਜੀ। ਅਰਦਾਸ ਬੇਨਤੀ ਕੀਤੀ ਸੀ ਵੀ ਵੀਜ਼ਾ ਲੱਗ ਜਾਵੇ, ਸਾਨੂੰ ਬਹੁਤ ਖੁਸ਼ੀ ਹੈ ਜੀ। ਮਹਾਰਾਜ ਨੇ ਬੇਨਤੀ ਪ੍ਰਵਾਨ ਕਰੀ ਹੈ ਜੀ ਵੀ ਆਪਣੇ ਜਿਹੜੇ ਧਾਮ ਹੈ ਉਹਨਾਂ ਦੇ ਦਰਸ਼ਨ ਦਾ ਸਾਨੂੰ ਮੌਕਾ ਦਿੱਤਾ ਜੀ। ਬਹੁਤ ਸੰਗਤਾਂ ਜਾ ਰਹੀਆਂ ਹੈ, ਜਥੇ ਦੇ ਵਿੱਚ ਜਾ ਰਹੇ ਜੀ, ਵੀ ਨਾਲ ਸੰਗਤਾਂ ਦੇ ਨਾਲੇ ਸੰਗਤ ਹੋ ਜਾਂਦੀ ਹੈ, ਨਾਲੇ ਗੁਰਧਾਮਾਂ ਦੇ ਦਰਸ਼ਨ ਹੋ ਜਾਣੇ। ਬਹੁਤ ਚੰਗੇ ਸੁਭਾਗ ਸਮਝਦੇ ਆਪਣੇ ਜੀ।
ਪਰ ਲੱਗਦਾ ਕਿ ਕਈਆਂ ਦੇ ਜਿਹਨਾਂ ਦੇ ਪਾਸਪੋਰਟ ਰੱਦ ਹੋ ਗਏ, ਉਹਨਾਂ ਦੇ ਇੱਕ ਮਨ ਨੂੰ ਠੇਸ ਪਹੁੰਚ ਗਈ, ਬੜੀ ਆਸ ਸੀ ਉਹਨਾਂ ਨੂੰ।
ਹਾਂ, ਉਹਨਾਂ ਨੂੰ ਵੀ ਅਸੀਂ ਮਹਾਰਾਜ ਨੂੰ ਹੀ ਬੇਨਤੀ ਕਰਦੇ ਵੀ ਉਹਨਾਂ ਨੂੰ ਅੱਗੇ ਨੂੰ ਮੌਕਾ ਦੇਵੇ ਜੀ ਮਹਾਰਾਜ, ਅੱਗੇ ਨੂੰ ਉਹ ਵੀ ਦਰਸ਼ਨ ਕਰ ਸਕਣ ਜੀ। ਹਾਂਜੀ, ਅੱਗੇ ਵਾਸਤੇ ਵੀ ਜਿਹੜੀਆਂ ਸੰਗਤਾਂ ਨਹੀਂ ਗਈਆਂ ਉਹਨਾਂ ਨੂੰ ਵੀ ਮੌਕਾ ਦੇ ਦੇਵੇ ਮਹਾਰਾਜ, ਇਹੀ ਬੇਨਤੀ ਕਰੂੰਗੇ ਜੀ ਅਸੀਂ।
ਕੀ ਸਰਕਾਰਾਂ ਨੂੰ ਅਪੀਲ ਕਰੋਗੇ ਕੋਈ ਇਦਾਂ ਦਾ ਸਾਧਨ ਬਣਾਇਆ ਜਾਵੇ ਜਿਸ 'ਚ ਪਾਸਪੋਰਟ ਦੀ ਲੋੜ ਨਾ ਪਵੇ?
ਹਾਂਜੀ, ਇਹੀ ਅਪੀਲ ਕਰਦੇ ਹਾਂ ਜੀ ਸਰਕਾਰਾਂ ਨੂੰ ਵੀ ਖੁੱਲ੍ਹੇ ਜਿਹੜੇ ਦਰਸ਼ਨ ਹੈ ਉਹੀ ਹੋਣ। ਜਿਹੜੀ ਪ੍ਰਕਿਰਿਆ ਪਾਸਪੋਰਟ ਦੀ ਇਹ ਬੜੀ ਔਖੀ ਹੈ, ਇਹਦੇ ਵਿੱਚ ਨੂੰ ਹਰ ਇੱਕ ਬੰਦਾ ਨਹੀਂ ਲੰਘ ਸਕਦਾ, ਕਿਉਂਕਿ ਕਈ ਥਾਂ ਟੱਕਰਾਂ ਜਿਹੀਆਂ ਮਾਰਨੀਆਂ ਪੈਂਦੀਆਂ ਫਿਰ, ਤਾਂ ਕਰਕੇ ਵੀ ਅੱਜ ਸਾਨੂੰ ਬਹੁਤ ਖੁਸ਼ੀ ਹੋਈ ਹੈ ਜੀ, ਸਾਨੂੰ ਬਹੁਤ ਵਿਆਹ ਜਿੰਨੀ ਖੁਸ਼ੀ ਹੈ ਜੀ।
ਅੱਜ ਕਿੰਨੀ ਖੁਸ਼ੀ ਹੈ ਇਹ ਦੱਸੋ। ਹਾਂਜੀ, ਕੀ ਨਾਮ ਹੈ ਜੀ?
ਨਛੱਤਰ ਸਿੰਘ ਐਕਸ।
ਕੀ ਕਹਿਣਾ ਚਾਹੋਗੇ, ਤੁਸੀਂ ਜਾ ਰਹੇ ਹੋ ਅੱਜ ਗੁਰਧਾਮਾਂ ਦੇ?
ਅਸੀਂ ਬੜੀ ਬੜੀ ਬਹੁਤ ਹੀ ਜ਼ਿਆਦਾ ਖੁਸ਼ੀ ਹੈ। ਮੈਂ ਤਾਂ ਵੈਸੇ ਚੌਥੀ ਵਾਰ ਜਾ ਰਿਹਾ, ਬਹੁਤ ਜ਼ਿਆਦਾ ਖੁਸ਼ੀ ਹੈ। ਤੇ ਖੁਸ਼ੀ ਕੀ ਹੈ, ਉਮਰ ਹੀ ਵੱਧ ਗਈ, 80 ਸਾਲ ਦਾ ਹੋ ਗਿਆ, ਨੌਜਵਾਨ ਲੱਗਦਾ।
ਉਮਰ ਵੱਧ ਗਈ।
ਤੇ ਜੇ ਤੰਦਰੁਸਤ ਰਹੇ ਤਾਂ ਬਾਰ-ਬਾਰ ਜਾਵਾਂਗੇ, ਫਿਰ ਵੀ ਜਾਵਾਂਗੇ। ਤੇ ਇਸ ਵਾਸਤੇ ਗੱਲ ਇਹ ਹੈ ਵੀ ਜਿਹੜੀ ਸਰਕਾਰਾਂ ਨੇ ਪ੍ਰਕਿਰਿਆ ਬਣਾ ਰੱਖੀ ਹੈ ਨਾ, ਇਹ ਗਲਤ ਹੈ। ਇਹ ਮਤਲਬ ਸੁਖਾਲੀ ਹੋਣੀ ਚਾਹੀਦੀ ਹੈ ਵੱਧ ਤੋਂ ਵੱਧ। ਹੁਣ ਜਿਹੜੇ ਆਧਾਰ ਕਾਰਡ ਵਗੈਰਾ ਬਣਾ ਰੱਖੇ ਨੇ, ਜਦੋਂ ਸਭ ਕੰਮ ਆਧਾਰ ਕਾਰਡ ਤੇ ਹੁੰਦੇ ਆ, ਤੇ ਜਿਹੜੀਆਂ ਯਾਤਰਾ ਵਗੈਰਾ ਇਹ ਵੀ ਆਧਾਰ ਕਾਰਡ ਤੇ ਹੋ ਜੇ ਤਾਂ ਕੀ ਦਿੱਕਤ ਹੈ?
ਤੇ ਕਿੰਨੇ ਦਿਨ ਦਾ ਵੀਜ਼ਾ ਮਿਲਿਆ ਜੀ?
ਵੀਜ਼ਾ ਤਾਂ 9 ਦਿਨਾਂ ਦਾ ਨਾ, ਜੇ ਆਪਣਾ ਅੱਜ ਜਾ ਰਹੇ ਆ, 22 ਤਰੀਕ ਨੂੰ ਵਾਪਸੀ ਹੈ।
ਪਰ ਲੱਗਦਾ ਕਿ ਇਹ 9 ਦਿਨਾਂ ਦੇ ਵਿੱਚ ਜਿਹੜੇ
9 ਦਿਨਾਂ 'ਚ ਦਰਸ਼ਨ ਮੇਲਾ ਵਾਧੂ ਕਰ ਲਾਂਗੇ ਜੀ।
ਦਰਸ਼ਨ ਮੇਲਾ ਵਾ
ਹਾਂ, ਵਾਧੂ ਕਰ ਲਾਂਗੇ। ਇਸ ਤਰ੍ਹਾਂ ਨਾ ਜਿਵੇਂ ਹੁਣ ਜਿੱਥੇ ਜ਼ਿਆਦੇ ਹੈ, ਜਿਵੇਂ ਲਾਹੌਰ ਹੈ ਡੇਰਾ ਸਾਹਿਬ, ਉੱਥੇ ਹੋਰ ਦਰਸ਼ਨ ਕਰ ਰਹੇ ਆ, ਉੱਥੇ 3 ਵੀਲਰ ਵਗੈਰਾ ਬੁੱਕ ਕਰਕੇ ਦਰਸ਼ਨ ਕਰ ਲਾਂਗੇ।
ਤੇ ਜਿਹੜੇ ਉੱਧਰ ਦੇ ਲੋਕ ਹੈਗੇ ਆ, ਕਿੱਦਾਂ ਸਵਾਗਤ ਕਰਦੇ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਤਲਬ ਖੁਸ਼ੀ ਮਹਿਸੂਸ ਕਰਦੇ ਆ, ਬੜਾ ਹੀ ਮਾਣ ਸਤਿਕਾਰ ਦਿੰਦੇ ਆ। ਮੰਨ ਲਓ ਅਸੀਂ ਗੱਡੀ 'ਚ ਖੜ੍ਹ ਗਏ ਆ, ਕੋਈ ਬਜ਼ੁਰਗ ਵੀ ਬੈਠਾ ਨਾ, ਉਹ ਵੀ ਆਖੂ ਤੁਸੀਂ ਬੈਠੋ ਜੀ, ਅਸੀਂ ਖੜੇ ਹੁੰਦੇ ਆ। ਜੇ ਕਹੀਏ ਨਹੀਂ ਜੀ ਤੁਸੀਂ ਬਜ਼ੁਰਗ ਹੋ, ਆਖਣਗੇ ਯਾਰ ਨਹੀਂ ਵੀ ਤੁਸੀਂ ਸਾਡੇ ਮਹਿਮਾਨ ਹੋ, ਬੈਠੋ।
ਹਾਂ, ਕਹਿੰਦੇ ਖਾਤਰ ਬਹੁਤ ਕਰਦੇ।
ਬਹੁਤ ਬਹੁਤ ਜ਼ਿਆਦਾ ਬੜੀ ਖੁਸ਼ੀ ਮਹਿਸੂਸ ਕਰਦੇ ਆ। ਕਈ ਤਾਂ ਜਿਹੜੇ ਇੱਧਰੋਂ ਗਏ ਨਾ, ਉਹ ਤਾਂ ਜਦੋਂ ਉੱਧਰ ਮਿਲਦੇ ਆ, ਉਹ ਵਿਚਾਰੇ ਅੱਖਾਂ ਭਰ ਲੈਂਦੇ ਨੇ, ਰੋਣ ਲੱਗ ਜਾਂਦੇ ਨੇ। ਪਰ ਪੁਰਾਣੇ ਆਦਮੀ ਬਹੁਤ ਘੱਟ ਰਹਿ ਗਏ। ਪਹਿਲੀ ਵਾਰ ਮੈਂ 1983 ਚ ਗਿਆ ਸੀ, ਉਦੋਂ ਬਹੁਤ ਸਾਰੇ ਮਿਲੇ ਸੀ, ਬੜੇ ਹੀ ਉਹਨਾਂ ਨੇ ਬੜੀ ਬਸ ਉਹ ਗੁਰਦੁਆਰੇ ਸਾਹਿਬ ਦੇ ਨੇੜੇ ਚੱਕਰ ਕੱਟਦੇ ਰਹਿੰਦੇ ਸੀ ਵੀ ਕੋਈ ਸਾਡੇ ਇਲਾਕੇ ਦਾ ਆਵੇ, ਸਾਨੂੰ ਖੈਰ ਸੁੱਖ ਦਾ ਪਤਾ ਲੱਗੇ, ਸਾਨੂੰ ਮਿਲੇ। ਜੇ ਮਿਲ ਜਾਂਦਾ ਸੀ ਤਾਂ ਉਸ ਨੂੰ ਹੱਥਾਂ ਤੇ ਚੁੱਕ ਲੈਂਦੇ ਸੀ। ਬਹੁਤ ਜ਼ਿਆਦਾ।
ਲੱਗਦਾ ਕਿ ਇਹ ਤਾਰਾਂ ਦਾ ਹੀ ਆ, ਤਾਰਾਂ ਲੱਥ ਜਾਣ ਤੇ ਸਭ।
ਦੇਖੋ, ਇਹ ਜਿਹੜੀ ਇਹ ਸਿਆਸਤ ਨੇ ਪੰਗਾ ਪਾਇਆ ਜੀ। ਜਿਹੜੀ ਇਹ ਕੁਰਸੀ ਦਾ ਮੋਹ ਹੈ ਨਾ, ਇਸ ਨੇ ਪੰਗਾ ਪਾਇਆ, ਨਹੀਂ ਤਾਂ ਕੋਈ ਉਹ ਕੋਈ ਹੋਰ ਨਹੀਂ ਸੀ, ਅਸੀਂ ਆਪਾਂ ਕੋਈ ਹੋਰ ਨਹੀਂ। ਹਾਂ, ਗੱਲ ਕਰ ਜਿਹੜੇ ਕੁਛ ਹਾਂ, ਇੱਕ ਭਾਈਚਾਰਾ ਇਹਨਾਂ ਨੇ ਖਤਮ ਕੀਤਾ ਕੁਰਸੀ, ਜਿਹੜੇ ਕੁਰਸੀ ਦੇ ਚਾਹਵਾਨ ਨੇ।
ਹਾਂ, ਇੱਕੋ ਹੀ ਭਾਈਚਾਰਾ ਹੀ ਹੈ ਇੱਕ ਤਰ੍ਹਾਂ ਦਾ। ਆ ਬਿਲਕੁਲ ਜੀ, ਸੰਗਤ ਦੇ ਵੱਲੋਂ ਅਪੀਲ ਵੀ ਕੀਤੀ ਜਾ ਰਹੀ ਆ ਕਿ ਕੋਈ ਇਦਾਂ ਦਾ ਸਾਧਨ ਬਣਾਇਆ ਜਾਵੇ ਜਿਹਦੇ ਵਿੱਚ ਪਾਸਪੋਰਟ ਦੀ ਨਾ ਲੋੜ ਪਵੇ ਤੇ ਜਿਹਦੇ ਵਿੱਚ ਕਿ ਸੰਗਤਾਂ ਆਪਣੇ ਗੁਰੂ ਧਾਮਾਂ ਦੇ ਦਰਸ਼ਨ ਕਰ ਸਕਣ।
ਅੱਛਾ, ਉੱਥੋਂ ਦੀਆਂ।
ਆ ਦੇਖ ਸਕਦੇ ਹੋ ਕਿ ਇੱਧਰ ਵੀ ਆ ਦੇਖ ਸਕਦੇ ਹੋ ਹੱਥਾਂ ਦੇ ਵਿੱਚ ਪਾਸਪੋਰਟ ਫੜੇ ਹੋਏ ਨੇ ਕਿ ਕਈ ਪਹਿਲੀ ਵਾਰ। ਮਾਤਾ ਜੀ, ਕੀ ਨਾਮ ਹੈ ਜੀ?
ਇੰਦਰਜੀਤ ਕੌਰ।
ਕਿਹੜਾ ਪਿੰਡ ਹੈ ਜੀ?
ਤਾਲ ਵਾਲਾ।
ਕਿੰਨੀ ਉਮਰ ਆ?
ਉਮਰ 60 ਸਾਲ ਤੋਂ ਟੱਪ ਗਈ।
ਲੱਗਦਾ ਕਿ 60 ਸਾਲ ਦੇ ਵਿੱਚ ਅਰਦਾਸ ਬੜੀ ਵਾਰੀ ਕੀਤੀ ਹੋਗੀ ਕਿ ਮੈਂ ਇੱਕ ਵਾਰੀ ਜਾਵਾਂ।
ਕੀਤੀ ਜੀ, ਪਹਿਲੀ ਵਾਰ ਪੂਰੀ ਹੋ ਗਈ ਐਤਕੀ ਦਾ, ਤੇ ਵੱਡੇ ਬੇਟੇ ਨੇ ਬਹੁਤ ਖੇਚਲਾ ਕਰਕੇ ਮੈਨੂੰ ਭੇਜਿਆ ਤੇ ਉਹਦਾ ਧੰਨਵਾਦ। ਉਹਨੂੰ ਮਾਲ ਪਸ਼ੂ ਵਾਧਾ, ਖੇਤੀ ਵਾਧਾ ਕਰੇ, ਗਾਹਾਂ ਗੁਰਸਿੱਖਾਂ ਦਾ ਸਭ ਨੂੰ ਸਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਗੁਰੂ ਧਾਮਾਂ ਦੇ ਜਿਹੜੇ ਦਰਸ਼ਨ ਕਰਨ ਵਾਸਤੇ ਸੰਗਤਾਂ ਅੱਜ ਪਾਕਿਸਤਾਨ ਵਾਸਤੇ ਰਵਾਨਾ ਹੋ ਰਹੀਆਂ ਨੇ ਤੇ ਇਹੀ ਅਰਦਾਸ ਕਰ ਰਹੀਆਂ ਨੇ ਸਰਕਾਰਾਂ ਨੂੰ ਕਿ ਅਪੀਲ ਵੀ ਕੀਤੀ ਜਾ ਰਹੀ ਆ ਕਿ ਜਿਨ੍ਹਾਂ ਦੇ ਪਾਸਪੋਰਟ ਰੱਦ ਹੋਏ ਨੇ, ਕੋਈ ਇਦਾਂ ਦਾ ਨਜ਼ਰੀਆ ਬਣਾਇਆ ਜਾਵੇ ਕਿ ਲੋਕ ਪਾਸਪੋਰਟ ਤੋਂ ਬਗੈਰ ਹੀ ਆਪਣੇ ਗੁਰੂ ਧਾਮਾਂ ਦੇ ਪਾਕਿਸਤਾਨ ਜਾ ਕੇ ਦਰਸ਼ਨ ਕਰ ਸਕਣ। ਕੈਮਰਾਮੈਨ ਮਨੋਜ ਦੇ ਨਾਮ Majinder Singh, living India news, Amritsar.